ਦੇ ਲਈ ਮਤਲਬ ਜਿਵੇਂ ਐਸਜੀਪੀਸੀ ਉਹਨਾਂ ਦੇ ਅੰਡਰ ਆ ਪ੍ਰਧਾਨ, ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਅਕਾਲੀ ਦਲ ਵੇਲੇ ਹੋਈ ਆ, ਜਿਹੜੀ ਉਹਨਾਂ ਨੇ ਮੰਨੀ, ਉਹਨੂੰ ਨਾ ਸਹਿੰਦੇ ਹੋਏ ਦੇਖ ਕੇ ਵੀ ਇਹ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਕੁਝ ਨਹੀਂਗਾ, ਉਹਨੇ ਤਾਂ ਉਸ ਭਾਵਨਾ ਚ ਆ ਕੇ, ਇਹ 'ਚ ਕੋਈ ਟੈਰਰਿਸਟ ਐਂਗਲ ਨਹੀਂਗਾ, ਇਹ ਤਾਂ ਜਿਹੜਾ ਉਹਨਾਂ ਨੇ ਮੰਨੀ ਹੈ ਨਾ, ਬੇਅਦਬੀ ਕੀਤੀ ਅਸੀਂ, ਉਹਨੂੰ ਦੇਖਦੇ ਹੋਏ ਉਹਨਾਂ ਨੇ ਆ ਕੇ ਇੱਕ ਫਾਇਰ ਆ ਜਿਹੜਾ ਉਹ ਉਹਨਾਂ ਨੇ ਕੀਤਾ। ਪਰ ਇਹਦੇ ਨਾਲ ਬਿਲਕੁਲ ਕੋਈ ਖਾਲਿਸਤਾਨ ਵਾਲਾ ਐਂਗਲ ਨਹੀਂਗਾ, ਇਹਦੇ ਵਿੱਚ ਕੋਈ ਟੈਰਰਿਜ਼ਮ ਵਾਲਾ ਐਂਗਲ ਨਹੀਂਗਾ। ਇਹ ਤਾਂ ਇੱਕ ਸਿੱਖ ਹੋਣ ਨਾਤੇ ਉਹਨਾਂ ਦੇ ਮਨ 'ਚ ਗੁੱਸਾ ਆਇਆ, ਉਹਨਾਂ ਦੇ ਮਨ 'ਚ ਐਸੀ ਭਾਵਨਾ ਆਈ ਜਿਹਦੇ ਕਰਕੇ ਉਹਨਾਂ ਨੇ ਇਹ ਗੋਲੀ ਚਲਾਈ ਸੁਖਬੀਰ ਸਿੰਘ ਬਾਦਲ ਹੋਣਾਂ ਤੇ, ਜਿਹੜੀ ਮਤਲਬ ਬੜਾ ਦਿਲ ਦੁਖਾ ਕੇ ਜਿਵੇਂ ਸਾਰਿਆਂ ਨੂੰ ਉਹ ਸੇਧ ਦਿੰਦੇ ਆ ਤੇ ਉਹਨੂੰ ਆਪਣੇ ਉੱਤੇ ਲਾਗੂ ਜ਼ਰੂਰ ਬਾਦਲ ਫੈਮਿਲੀ ਨੂੰ ਕਰਨਾ ਚਾਹੀਦਾ ਹੈ। ਤੇ ਮੈਂ ਗੋਲੀ ਚੱਲੀ ਨੂੰ ਕੰਡੈਮ ਕਰਦਾ ਏ ਸਭ ਤੋਂ ਜ਼ਿਆਦਾ। ਇਹ ਗੋਲੀ ਚਲਾਉਣਾ ਕਿਸੇ ਦਾ ਵੀ ਹੱਕ ਨਹੀਂ, ਕਿਸੇ ਨੂੰ ਮਾਰਨਾ ਕਿਸੇ ਦਾ ਹੱਕ ਨਹੀਂ ਸਾਡੇ ਕਾਨੂੰਨ 'ਚ, ਉਹ ਵੀ ਦਰਬਾਰ ਸਾਹਿਬ ਦੇ ਮੂਹਰੇ, ਇਹ ਬਹੁਤ ਨਿੰਦਣਯੋਗ ਗੱਲ ਆ। ਪਰ ਉਹਨਾਂ ਨੇ ਭਾਵਨਾ ਚ ਆ ਕੇ ਕੀਤਾ, ਇਸ ਕਰਕੇ ਬਾਦਲ ਪਰਿਵਾਰ ਨੂੰ ਜ਼ਰੂਰ ਤੇ ਐਸਜੀਪੀਸੀ ਪ੍ਰਧਾਨ ਸਾਹਿਬ ਨੂੰ ਸੋਚਣਾ ਚਾਹੀਦਾ। ਦੇਖੋ, ਜਿਹੜੀ ਗੱਲ ਤੁਸੀਂ ਬੰਦੀ ਸਿੱਖਾਂ ਬਾਰੇ ਕੀਤੀ ਆ, ਬਿਲਕੁਲ ਉਸੇ ਤਰੀਕੇ ਨਾਲ ਜੋ ਭਾਵਨਾ ਬੰਦੀ ਸਿੱਖਾਂ ਬਾਰੇ ਆ ਅਕਾਲੀ ਦਲ ਦੀ, ਐਸਜੀਪੀਸੀ ਦੀ, ਬਾਦਲ ਫੈਮਿਲੀ ਦੀ, ਉਸੇ ਤਰੀਕੇ ਨਾਲ ਬੰਦੀ ਸਿੱਖਾਂ ਦੀ ਸੂਚੀ ਦੇ ਵਿੱਚ ਚੌੜਾ ਸਾਹਿਬ ਨੂੰ ਸਭ ਤੋਂ ਉੱਤੇ ਰੱਖਣਾ ਚਾਹੀਦਾ। ਉਹਨਾਂ ਲਈ ਵੱਡਾ ਉਪਰਾਲਾ ਹੈ ਜਾਂ ਵੱਡਾ ਸੰਘਰਸ਼ ਆ ਉਹਨਾਂ ਨੂੰ ਛੁਡਾਉਣ ਖਾਤਰ, ਕਿਉਂਕਿ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਕੁਛ ਨਹੀਂ, ਤੇ ਉਹਨਾਂ ਨੂੰ ਬੰਦੀ ਸਿੰਘਾਂ ਦੀ ਸੂਚੀ 'ਚ ਪਾ ਕੇ ਟੌਪ ਤੇ ਉਹਨਾਂ ਲਈ ਵਕੀਲ ਕਰਨੇ ਚਾਹੀਦੇ ਆ। ਤੇ ਉਹਨਾਂ ਲਈ ਜੱਦੋ ਜਹਿਦ ਆ ਜਿਹੜੀ ਉਹ ਕੱਲ੍ਹ ਤੋਂ ਹੀ ਅਕਾਲੀ ਦਲ ਨੂੰ ਤੇ ਮੂਹਰੇ ਮਜੀਠੀਆ ਸਾਹਿਬ ਨੂੰ, ਧਾਮੀ ਸਾਹਿਬ ਨੂੰ ਲੱਗਣਾ ਚਾਹੀਦਾ। ਇਹ ਵੀ ਉਸੇ ਤਰੀਕੇ ਨਾਲ ਬੰਦੀ ਸਿੱਖਾਂ ਦੀ ਲਿਸਟ 'ਚ ਨਾ ਆ ਜਾਣ, ਫਿਰ ਕੱਲ੍ਹ ਨੂੰ ਡਿਲੇ ਹੋ ਜੇ, ਇਸ ਕਰਕੇ ਇਹਨੂੰ ਉਹ ਲਿਸਟ 'ਚ ਬੰਦੀ ਸਿੱਖਾਂ ਦੀ 'ਚੋਂ ਮੈਂ ਤਾਂ ਇਹ ਕਹੂੰਗਾ ਆਉਣ ਨਹੀਂ ਦੇਣਾ ਚਾਹੀਦਾ। ਇਹਦਾ ਜਲਦੀ ਤੋਂ ਜਲਦੀ ਜਿਹੜੀ ਆ ਇਹ ਫੈਸਲਾ ਕਰਨ ਦੇ ਲਈ ਮਤਲਬ ਜਿਵੇਂ ਐਸਜੀਪੀਸੀ ਉਹਨਾਂ ਦੇ ਅੰਡਰ ਆ ਪ੍ਰਧਾਨ, ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਅਕਾਲੀ ਦਲ ਵੇਲੇ ਹੋਈ ਆ, ਜਿਹੜੀ ਉਹਨਾਂ ਨੇ ਮੰਨੀ, ਉਹਨੂੰ ਨਾ ਸਹਿੰਦੇ ਹੋਏ ਦੇਖ ਕੇ ਵੀ ਇਹ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਕੁਛ ਨਹੀਂਗਾ, ਉਹਨੇ ਤਾਂ ਉਸ ਭਾਵਨਾ ਚ ਆ ਕੇ, ਇਹ 'ਚ ਕੋਈ ਟੈਰਰਿਸਟ ਐਂਗਲ ਨਹੀਂਗਾ, ਇਹ ਤਾਂ ਜਿਹੜਾ ਉਹਨਾਂ ਨੇ ਮੰਨੀ ਹੈ ਨਾ, ਬੇਅਦਬੀ ਕੀਤੀ ਅਸੀਂ, ਉਹਨੂੰ ਦੇਖਦੇ ਹੋਏ ਉਹਨਾਂ ਨੇ ਆ ਕੇ ਇੱਕ ਫਾਇਰ ਆ ਜਿਹੜਾ ਉਹ ਉਹਨਾਂ ਨੇ ਕੀਤਾ। ਪਰ ਇਹਦੇ ਨਾਲ ਬਿਲਕੁਲ ਕੋਈ ਖਾਲਿਸਤਾਨ ਵਾਲਾ ਐਂਗਲ ਨਹੀਂਗਾ, ਇਹਦੇ ਵਿੱਚ ਕੋਈ ਟੈਰਰਿਜ਼ਮ ਵਾਲਾ ਐਂਗਲ ਨਹੀਂਗਾ। ਇਹ ਤਾਂ ਇੱਕ ਸਿੱਖ ਹੋਣ ਨਾਤੇ ਉਹਨਾਂ ਦੇ ਮਨ 'ਚ ਗੁੱਸਾ ਆਇਆ, ਉਹਨਾਂ ਦੇ ਮਨ 'ਚ ਐਸੀ ਭਾਵਨਾ ਆਈ ਜਿਹਦੇ ਕਰਕੇ ਉਹਨਾਂ ਨੇ ਇਹ ਗੋਲੀ ਚਲਾਈ ਸੁਖਬੀਰ ਸਿੰਘ ਬਾਦਲ ਹੋਣਾਂ ਤੇ, ਜਿਹੜੀ ਮਤਲਬ ਬੜਾ ਦਿਲ ਦੁਖਾ ਕੇ ਜਿਵੇਂ ਸਾਰਿਆਂ ਨੂੰ ਉਹ ਸੇਧ ਦਿੰਦੇ ਆ ਤੇ ਉਹਨੂੰ ਆਪਣੇ ਉੱਤੇ ਲਾਗੂ ਜ਼ਰੂਰ ਬਾਦਲ ਫੈਮਿਲੀ ਨੂੰ ਕਰਨਾ ਚਾਹੀਦਾ ਹੈ। ਤੇ ਮੈਂ ਗੋਲੀ ਚੱਲੀ ਨੂੰ ਕੰਡੈਮ ਕਰਦਾ ਏ ਸਭ ਤੋਂ ਜ਼ਿਆਦਾ। ਇਹ ਗੋਲੀ ਚਲਾਉਣਾ ਕਿਸੇ ਦਾ ਵੀ ਹੱਕ ਨਹੀਂ, ਕਿਸੇ ਨੂੰ ਮਾਰਨਾ ਕਿਸੇ ਦਾ ਹੱਕ ਨਹੀਂ ਸਾਡੇ ਕਾਨੂੰਨ 'ਚ, ਉਹ ਵੀ ਦਰਬਾਰ ਸਾਹਿਬ ਦੇ ਮੂਹਰੇ, ਇਹ ਬਹੁਤ ਨਿੰਦਣਯੋਗ ਗੱਲ ਆ। ਪਰ ਉਹਨਾਂ ਨੇ ਭਾਵਨਾ ਚ ਆ ਕੇ ਕੀਤਾ, ਇਸ ਕਰਕੇ ਬਾਦਲ ਪਰਿਵਾਰ ਨੂੰ ਜ਼ਰੂਰ ਤੇ ਐਸਜੀਪੀਸੀ ਪ੍ਰਧਾਨ ਸਾਹਿਬ ਨੂੰ ਸੋਚਣਾ ਚਾਹੀਦਾ। ਦੇਖੋ, ਜਿਹੜੀ ਗੱਲ ਤੁਸੀਂ ਬੰਦੀ ਸਿੱਖਾਂ ਬਾਰੇ ਕੀਤੀ ਆ, ਬਿਲਕੁਲ ਉਸੇ ਤਰੀਕੇ ਨਾਲ ਜੋ ਭਾਵਨਾ ਬੰਦੀ ਸਿੱਖਾਂ ਬਾਰੇ ਆ ਅਕਾਲੀ ਦਲ ਦੀ, ਐਸਜੀਪੀਸੀ ਦੀ, ਬਾਦਲ ਫੈਮਿਲੀ ਦੀ, ਉਸੇ ਤਰੀਕੇ ਨਾਲ ਬੰਦੀ ਸਿੱਖਾਂ ਦੀ ਸੂਚੀ ਦੇ ਵਿੱਚ ਚੌੜਾ ਸਾਹਿਬ ਨੂੰ ਸਭ ਤੋਂ ਉੱਤੇ ਰੱਖਣਾ ਚਾਹੀਦਾ। ਉਹਨਾਂ ਲਈ ਵੱਡਾ ਉਪਰਾਲਾ ਹੈ ਜਾਂ ਵੱਡਾ ਸੰਘਰਸ਼ ਆ ਉਹਨਾਂ ਨੂੰ ਛੁਡਾਉਣ ਖਾਤਰ, ਕਿਉਂਕਿ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਕੁਛ ਨਹੀਂ, ਤੇ ਉਹਨਾਂ ਨੂੰ ਬੰਦੀ ਸਿੰਘਾਂ ਦੀ ਸੂਚੀ 'ਚ ਪਾ ਕੇ ਟੌਪ ਤੇ ਉਹਨਾਂ ਲਈ ਵਕੀਲ ਕਰਨੇ ਚਾਹੀਦੇ ਆ ਤੇ ਉਹਨਾਂ ਲਈ ਜੱਦੋ ਜਹਿਦ ਆ ਜਿਹੜੀ ਉਹ ਕੱਲ੍ਹ ਤੋਂ ਹੀ ਅਕਾਲੀ ਦਲ ਨੂੰ ਤੇ ਮੂਹਰੇ ਮਜੀਠੀਆ ਸਾਹਿਬ ਨੂੰ, ਧਾਮੀ ਸਾਹਿਬ ਨੂੰ ਲੱਗਣਾ ਚਾਹੀਦਾ। ਇਹ ਵੀ ਉਸੇ ਤਰੀਕੇ ਨਾਲ ਬੰਦੀ ਸਿੱਖਾਂ ਦੀ ਲਿਸਟ 'ਚ ਨਾ ਆ ਜਾਣ, ਫਿਰ ਕੱਲ੍ਹ ਨੂੰ ਡਿਲੇ ਹੋ ਜੇ। ਇਸ ਕਰਕੇ ਇਹਨੂੰ ਉਹ ਲਿਸਟ 'ਚ ਬੰਦੀ ਸਿੱਖਾਂ ਦੀ 'ਚੋਂ ਮੈਂ ਤਾਂ ਇਹ ਕਹੂੰਗਾ ਆਉਣ ਨਹੀਂ ਦੇਣਾ ਚਾਹੀਦਾ। ਇਹਦਾ ਜਲਦੀ ਤੋਂ ਜਲਦੀ ਜਿਹੜੀ ਆ ਇਹ ਫੈਸਲਾ ਕਰ।